ਛੱਡੋ ਝਾਈ ਜੀ, ਜਿੱਥੇ ਸਾਰਾ ਪਰਿਵਾਰ ਇੱਕ ਹੋ ਗਿਆ, ਉਹ ਵੀ ਇੱਕ ਹੋ ਜਾਣਗੇ।
ਹੱਸੋ ਯਾਰ।
ਕੁਝ ਚੱਜ ਸਵਾਦ ਦਾ ਨਹੀਂਗਾ। ਇੱਕ ਤੇ ਇਹਨਾਂ ਨੇ ਦਿਮਾਗ ਖਰਾਬ ਕਰ ਦਿੱਤਾ, ਸਾੜ ਹੀ ਛੱਡਿਆ ਇਹੋ ਜਿਹੀਆਂ ਹਰਕਤਾਂ ਕਰਕੇ ਮੈਨੂੰ। ਸਾਰੀਆਂ ਇੱਕੋ ਰਸਤੇ ਤੁਰ ਪਈਆਂ। ਜਸਵੀਰ ਆ ਗਈ ਹੈ, ਸ਼ੁਕਰ ਹੈ। ਠੀਕ ਹੈ ਹੁਣ? ਆ ਜਾ ਮੇਰੇ ਬੈਠ, ਮੇਰੇ ਕੋਲ ਬੈਠ।
ਤੁਸੀਂ ਠੀਕ ਜੇ ਨਾ?
ਹਾਂ, ਕੀ ਠੀਕ ਹੋਣਾ, ਘਰ ਦਾ ਹਾਲਾਤ ਹੀ ਉਹੋ ਜਿਹੇ, ਕੀ ਠੀਕ ਹੋਣਾ।
ਭੈਣ ਜੀ, ਹਾਲਾਤ ਤਾਂ ਆਪਾਂ ਆਪ ਹੀ ਵਿਗਾੜੇ ਸੀ ਤੇ ਹਾਲਾਤ ਹੁਣ ਘਰ ਦੇ ਆਪਾਂ ਆਪ ਹੀ ਠੀਕ ਕਰਨੇ।
ਕੀ ਮਤਲਬ ਤੇਰਾ? ਅੱਛਾ, ਮੈਨੂੰ ਲੱਗਦਾ ਕੋਈ ਨਵੀਂ ਸਕੀਮ ਲੈ ਕੇ ਆਈ ਹੈ। ਚੰਗਾ ਹੀ ਕੀਤਾ ਹੀ ਸਕੀਮ ਲੈ ਆਈ ਹੈ ਕੋਈ ਨਹੀਂ। ਦੇਖ, ਝਾਈ ਵੀ ਸਾਥ ਛੱਡ ਗਈ। ਸਿਮਰਨ ਤੇ ਪਹਿਲਾਂ ਹੀ ਸੀ ਗਿੱਦੜ, ਤੇ ਅੱਜ ਰਾਜ ਵੀ ਸਾਥ ਛੱਡ ਗਈ, ਉਹ ਵੀ ਗਿੱਦੜ ਨਿਕਲੀ ਉਹ। ਇਹ ਮੇਰੀ ਸ਼ੇਰਨੀ ਹੈ, ਸ਼ੇਰਨੀ ਪੂਰੀ। ਇਹ ਮੇਰਾ ਸਾਥ ਦੇਗੀ। ਦੇਈ ਨਾ ਸਾਥ?
ਨਹੀਂ ਭੈਣ ਜੀ।
ਨਹੀਂ?
ਨਾ, ਮੈਨੂੰ ਮਾਫ ਕਰ ਦਿਓ। ਮੈਂ ਤੁਹਾਡਾ ਕਿਸੇ ਗੱਲ 'ਚ ਸਾਥ ਨਹੀਂ ਦੇਣਾ। ਮੇਰੇ ਕੋ ਅੱਗੇ ਬਹੁਤ ਵੱਡੀ ਗਲਤੀ ਹੋਈ ਭੈਣ ਜੀ। ਮੈਨੂੰ ਤਾਂ ਦੂਜਾ ਜਨਮ ਮਿਲਿਆ। ਉਹ ਜਨਮ ਕੌਣ ਦਿਵਾਉਣ ਵਾਲੀ ਆ? ਮੇਰੀ ਧੀ। ਮੇਰੀ ਧੀ ਨੇ ਇੰਨੀ ਮੇਰੀ ਸੇਵਾ ਕੀਤੀ। ਮੈਂ ਭੈਣ ਜੀ ਉਹਦੀ ਦੇਣਦਾਰ ਹਾਂ। ਮੈਂ ਕੀ ਕੁਝ ਨਹੀਂ ਕੀਤਾ ਤੁਹਾਡੇ ਮਗਰ ਲੱਗ ਕੇ, ਪਰ ਹੁਣ ਨਹੀਂ ਮੈਂ ਕਰਨਾ, ਹੁਣ ਨਹੀਂ ਭੈਣ ਜੀ ਮੈਂ ਕਰਨਾ। ਮੈਂ ਤੁਹਾਨੂੰ ਕਹਿੰਦੀ ਹਾਂ ਕਿ ਤੁਸੀਂ ਵੀ ਛੱਡ ਦਿਓ ਸਾਰਾ ਕੁਝ, ਤੁਸੀਂ ਵੀ ਛੱਡ ਦਿਓ। ਤੁਸੀਂ ਤਾਂ ਮੈਨੂੰ ਥੱਲਿਓਂ ਖਾਣਾ ਖਾਣ ਤੋਂ ਵੀ ਮਨਾ ਕਰਤਾ ਸੀ, ਤੁਸੀਂ ਮੰਜੂ ਨੂੰ ਵੀ ਮਨਾ ਕਰਤਾ, ਤੁਸੀਂ ਪੂਜਾ ਨੂੰ ਵੀ ਮਨਾ ਕਰਤਾ ਕਿ ਇਹਨੂੰ ਕੋਈ ਚੀਜ਼ ਨਾ ਦਵੀਂ, ਆਪੇ ਉਹਦੀ ਨੂੰਹ ਬਣਾ ਕੇ ਦੇਵੇਗੀ। ਫਿਰ ਉਹ ਮੇਰੀ ਨੂੰਹ ਸੀ ਨਾ, ਮੈਨੂੰ ਬਣਾ ਕੇ ਦਿੱਤਾ ਨਾ। ਮੰਜੂ ਤੁਹਾਡੀ ਨੂੰਹ ਸੀ, ਉਹ ਤੁਹਾਡੇ ਆਖੇ ਚੱਲੀ ਆ। ਪੂਜਾ ਰਾਜ ਦੀ ਨੂੰਹ ਸੀ, ਉਹ ਰਾਜ ਦੇ ਆਖੇ ਲੱਗ ਕੇ ਚੱਲੀ ਆ। ਕਿਰਨ ਮੇਰੀ ਨੂੰਹ ਸੀ, ਉਹਨੂੰ ਮੇਰਾ ਦੁੱਖ ਹੋਇਆ, ਮੇਰੇ ਪੁੱਤ ਨੂੰ ਮੇਰਾ ਦੁੱਖ ਹੋਇਆ। ਤੁਸੀਂ ਤਾਂ ਭੈਣ ਜੀ ਪਤਾ ਨਹੀਂ ਕਿਸ ਗੱਲ ਦੀ ਇੰਨੀ ਦਿਲ ਵਿੱਚ ਮੈਲ ਰੱਖੀ ਜੇ ਕਿ ਆਪਾਂ ਜਿਹੜੀਆਂ ਸੱਸ ਨੇ ਸਾਡੇ ਤੇ ਕੀਤੀਆਂ, ਉਹ ਆਪਾਂ ਆਪਣੇ ਨੂੰਹਾਂ ਕੋ ਬਦਲਾ ਲੈਣ ਡਈਆਂ। ਇਹ ਭੈਣ ਜੀ ਕਿੱਥੋਂ ਦਾ ਇਨਸਾਫ ਆ? ਵੇਖੋ ਭੈਣ ਜੀ, ਮੇਰੇ ਕੋਲ ਬਹੁਤ ਗਲਤੀਆਂ ਹੋਈਆਂ ਜੇ। ਜੇ ਮੈਂ ਗਾਂਹ ਗਲਤੀਆਂ ਕੀਤੀਆਂ ਨਾ, ਉਹ ਮੈਂ ਆਪਣੇ ਸਰੀਰ ਤੇ ਭੋਗਣੀ ਆ। ਭੈਣ ਜੀ, ਨਰਕ ਸਵਰਗ ਇੱਥੇ ਹੀ ਆ। ਮੈਂ ਨਹੀਂ ਚਾਹੁੰਦੀ ਜੋ ਮੇਰੇ ਹਾਲਾਤ ਇੰਨਾ ਦਸਾਂ ਦਿਨਾਂ 'ਚ ਹੋਏ ਆ, ਉਹ ਗਾਂਹ ਵੀ ਹੋਣ। ਸਿਮਰਨ ਭੈਣ ਜੀ ਨੇ ਇੱਕ ਗੱਲ ਕਹੀ ਸੀ, ਨਵੀਂ ਜ਼ਿੰਦਗੀ, ਨਵਾਂ ਦਿਨ, ਨਵੀਂ ਸ਼ੁਰੂਆਤ। ਕਹਿੰਦੇ ਜਦੋਂ ਆਪਾਂ ਨਵੀਂ ਕਲਾਸ ਵਿੱਚ ਜਾਈਦਾ ਨਾ, ਉਦੋਂ ਨਵੇਂ ਸਿਰੇ ਤੋਂ ਸਭ ਕੁਝ ਪੜ੍ਹੀਦਾ, ਉਹਦੇ ਪੇਪਰ ਦੇਈਦੇ ਆ। ਇਹ ਹੁਣ ਸਾਡੇ ਹੱਥ ਵਿੱਚ ਆ ਕਿ ਆਪਾਂ ਫਸਟ ਆਣਾ ਕਿ ਫੇਲ ਹੋਣਾ। ਪਿਛਲੀਆਂ ਜਮਾਤਾਂ ਵਿੱਚ ਤਾਂ ਭੈਣ ਜੀ ਮੈਂ ਫੇਲ ਹੁੰਦੀ ਆਈ ਹਾਂ, ਪਰ ਮੈਂ ਹੁਣ ਨਹੀਂ ਹੋਣਾ, ਹੁਣ ਨਹੀਂ ਹੋਣਾ। ਤੁਹਾਡੀ ਮਰਜ਼ੀ, ਜੋ ਕਰਨਾ ਕਰੋ, ਨਹੀਂ ਕਰਨਾ ਨਾ ਕਰੋ, ਕਿਉਂਕਿ ਤੁਸੀਂ ਆਪਣੇ ਕਰਮਾਂ ਦਾ ਖਾਣਾ, ਆਪਣੇ ਕਰਮਾਂ ਦਾ ਲੈਣਾ ਸਭ ਕੁਝ, ਤੇ ਮੈਂ ਆਪਣੇ ਕਰਮਾਂ ਦਾ। ਬਾਕੀ ਭੈਣ ਜੀ, ਜੋ ਪਿੱਛੇ ਹੋ ਗਿਆ ਹੋ ਗਿਆ। ਅੱਜ ਤੋਂ ਬਾਅਦ ਮੇਰੀ ਧੀ, ਮੇਰੀ ਨੂੰਹ ਕਿਰਨ, ਉਹਨੂੰ ਕੁਝ ਨਹੀਂ ਕਹਿਣਾ।
ਦੁਰ ਫਟੇ ਮੂੰਹ ਇਹਦਾ ਵੀ। ਇਹ ਕੱਲਾ ਮੋਹਰਾ ਰਹਿ ਗਿਆ ਸੀ, ਹੈ ਇਹ ਵੀ ਸਾਥ ਛੱਡ ਗਈ। ਇਹਨੇ ਹੁਣ ਫਸਟ ਆਣਾ ਹੀ ਫਸਟ, ਫਸਟ ਆਣਾ ਇਹਨੇ। ਕਹਿੰਦੀ ਮੈਂ ਨਵੀਂ ਕਲਾਸ 'ਚ ਚੜ੍ਹਨਾ। ਚੜ੍ਹ ਜਾ, ਵੇਖ ਲਾਂਗੀ। ਮਿਲ ਗਈ ਉਹਨਾਂ ਨਾਲ, ਬਣ ਗਈ ਗਿੱਦੜ, ਸ਼ੇਰ ਨਹੀਂ ਗਿੱਦੜ ਬਣ ਗਈ ਜੇ ਹੁਣ। ਮੈਂ ਤਾਂ ਕਹਿੰਦੀ ਕਰਾਂ ਮੈਂ ਕੀ ਕਰਾਂ, ਸਾਰੀਆਂ ਸਾਥ ਛੱਡ ਗਈਆਂ ਮੇਰਾ। ਨੂੰਹਾਂ ਦਾ ਰਾਜ ਕਰ ਲੋ ਘਰ ਦੇ ਵਿੱਚ, ਥੱਲੇ ਲੱਗ ਜਾ ਇਹਨਾਂ ਦੇ। ਸੁਣੋ ਫਿਰ ਗੱਲਾਂ ਬਹਿ ਬਹਿ ਕੇ, ਬਿਠਾ ਕੇ ਗੱਲਾਂ ਕਰਾਂਗੀ ਇਹ ਸਾਹਮਣੇ, ਫੇਰ ਬੇਇੱਜ਼ਤੀ ਸਹਿਣਾ ਆਪਣੀ। ਵੇਖਣੇ ਕਿਸ ਤਰ੍ਹਾਂ ਹਾਲ ਇਹਨਾਂ ਨੇ ਕਰਨੇ, ਬਿਠਾ ਬਿਠਾ ਕੇ ਛਿੱਤਰ ਮਾਰਨੇ ਗੱਲਾਂ ਕਰ ਕਰਕੇ ਇਹਨਾਂ ਨੇ।
ਅੱਜ ਤੈਨੂੰ ਸ਼ਾਬਾਸ਼ ਦੇਣੀ ਮੈਂ, ਸ਼ਾਬਾਸ਼।
ਸ਼ਾਬਾਸ਼?
ਆ।
ਸ਼ਾਬਾਸ਼ ਕਿਸ ਗੱਲ ਦੀ? ਮੈਂ ਕਿਹੜਾ ਪ੍ਰਾਈਜ਼ ਜਿੱਤ ਕੇ ਲਿਆਈ ਆ?
ਤੂੰ ਕਿਹੜਾ ਨੋਬਲ ਪ੍ਰਾਈਜ਼ ਜਿੱਤ ਲਿਆ ਮੇਰੇ ਹਿਸਾਬ ਨਾਲ।
ਕੀ ਮਤਲਬ ਤੁਹਾਡੇ ਕਹਿਣ ਦਾ? ਉਹ ਵੱਲ ਵਲੇਵੇਂ ਜੇ ਨਾ ਪਾਓ, ਸਿੱਧੀ ਤਰ੍ਹਾਂ ਗੱਲ ਕਰੋ।
ਇਹਦਾ ਮਤਲਬ ਤੂੰ ਮੰਨਦੀ ਹੈ ਕਿ ਤੇਰਾ ਦਿਮਾਗ ਘੱਟ ਹੈ, ਤੈਨੂੰ ਸਮਝ ਨਹੀਂ ਆਇਆ।
ਅੱਛਾ, ਤੁਸੀਂ ਮੰਨਦੇ ਜੇ ਕਿ ਮੇਰਾ ਦਿਮਾਗ ਘੱਟ ਆ? ਤੁਸੀਂ ਘੱਟ ਦਿਮਾਗ ਵਾਲੀ ਕੁੜੀ ਨਾਲ ਵਿਆਹ ਕੀਤਾ?
ਯਾਰ ਸੱਚੀ ਇਹ ਤੇ ਗਲਤੀ ਮੇਰੇ ਕੋਲ ਹੋ ਗਈ। ਚਲੋ ਅੱਛਾ, ਗੱਲ ਇਦਾਂ ਵਾ, ਕੋਈ ਵਲ ਨਹੀਂ ਹੁਣ ਕਿਉਂਕਿ ਮੈਨੂੰ ਸਮਝ ਆ ਗਈ ਤੇਰਾ ਦਿਮਾਗ ਘੱਟ ਆ। ਗੱਲ ਇਹ ਹੈ ਕਿਰਨ, ਪਤਾ ਮੈਂ ਬਹੁਤ ਅੰਦਰੋਂ ਖੁਸ਼ ਹਾਂ ਅਸਲ 'ਚ। ਮੈਂ ਬਹੁਤ ਖੁਸ਼ ਹਾਂ, ਦਿਲੋਂ ਮੈਂ ਖੁਸ਼ ਹਾਂ, ਕਿਉਂਕਿ ਜਿਹੜਾ ਮੰਮੀ ਦਾ ਐਟੀਟਿਊਡ ਇਸ ਤਰ੍ਹਾਂ ਤੋਂ ਇਸ ਤਰ੍ਹਾਂ ਹੋ ਗਿਆ ਨਾ, ਉਹ ਸਿਰਫ ਤੇ ਸਿਰਫ ਤੇਰੇ ਪੇਸ਼ੈਂਸ ਦੀ ਬਦੌਲਤ ਆ, ਸਿਰਫ ਤੇਰੇ ਪੇਸ਼ੈਂਸ ਦੀ ਬਦੌਲਤ। ਤੇ ਮੈਨੂੰ ਇਸੇ ਗੱਲ ਦੀ ਖੁਸ਼ੀ ਹੈ। ਪਤਾ ਇਹ ਬੰਦੇ ਨੂੰ ਨਾ ਇਹੋ ਜਿਹੀਆਂ ਗੱਲਾਂ ਉਦੋਂ ਹੀ ਆਉਂਦੀਆਂ ਜਦੋਂ ਉਹ ਦਿਲੋਂ ਖੁਸ਼ ਹੋਵੇ, ਠੀਕ ਹੈ? ਜੇ ਤੂੰ ਪੇਸ਼ੈਂਸ ਨਾ ਰੱਖਦੀ, ਮੰਮੀ ਉਸੇ ਤਰ੍ਹਾਂ ਹੀ ਮਤਲਬ ਕਿ ਲੜਾਕੀ ਸੱਸ ਵਾਂਗੂ ਤੇਰੇ ਨਾਲ ਲੜਦੇ ਰਹਿੰਦੇ, ਅੱਗਿਓਂ ਤੂੰ ਵੀ ਲੜਾਕੀ ਨੂੰਹ ਬਣ ਜਾਂਦੀ, ਹਨਾ? ਤੇ ਬਾਅਦ ਵਿੱਚ ਐਂਡ ਤੇ ਕਹਿਣਾ ਸੀਗਾ ਜੀ ਨਹੀਂ ਨਿਭੀ ਜੀ, ਡਾਈਵੋਰਸ ਦੋ। ਪਰ ਸੱਚੀ ਤੇਰੇ ਸੰਸਕਾਰ ਚੰਗੇ ਆ, ਤੇਰੀ ਪਰਵਰਿਸ਼ ਚੰਗੀ ਆ, ਜਿਹਦੇ ਕਰਕੇ ਤੂੰ ਪੇਸ਼ੈਂਸ ਰੱਖੇ ਤੇ ਅੱਜ ਮੰਮੀ ਨੂੰ ਇੱਕ ਹਾਰਡ ਤੋਂ ਸੌਫਟ ਕਰ ਦਿੱਤਾ ਤੂੰ, ਇਸ ਲਈ ਸ਼ਾਬਾਸ਼।
ਸ਼ਾਬਾਸ਼ ਵਾਲੀ ਕਿਹੜੀ ਗੱਲ ਆ? ਵੇਖੋ, ਇਹ ਤੇ ਮੇਰਾ ਫਰਜ਼ ਸੀਗਾ। ਜਦੋਂ ਕੁੜੀ ਵਿਆਹੀ ਜਾਂਦੀ ਹੈ ਨਾ, ਤੇ ਉਹਦੀ ਮਾਂ ਪਤਾ ਕੀ ਕਹਿੰਦੀ ਉਹਨੂੰ? ਹੁਣ ਅਸਲੀ ਜਿਹੜੀ ਮਾਂ ਵਾ ਉਹ ਤੇਰੀ ਸੱਸ ਆ, ਉਹਦਾ ਧਿਆਨ ਰੱਖਣਾ ਤੇਰੀ ਜ਼ਿੰਮੇਵਾਰੀ ਆ। ਤੇ ਮੈਂ ਬਸ ਆਪਣੀ ਮਾਂ ਦੇ ਨਕਸ਼ੇ ਕਦਮ ਤੇ ਚੱਲੀ ਤੇ ਹੁਣ ਵੇਖ ਲਓ ਸਾਰਾ ਕੁਝ ਕਿੰਨਾ ਚੰਗਾ ਹੋ ਗਿਆ, ਸਾਰੇ ਜਣੇ ਰਲ ਮਿਲ ਕੇ ਰਹਿਣ ਲੱਗ ਪਏ ਆਪਾਂ।
ਕਿਰਨ, ਪਤਾ ਇੱਕ ਹੋਰ ਗੱਲ ਕਹਿੰਦੇ ਹੁੰਦੇ ਆ, ਜਿਹੜੇ ਤੇਰੇ ਘਰਦਿਆਂ ਵਾਂਗੂ ਸਿਆਣੇ ਘਰ ਦੇ ਹੁੰਦੇ ਆ, ਉਹ ਕੁੜੀ ਨੂੰ ਨਾ ਇਹੋ ਹੀ ਕਹਿੰਦੇ ਆ ਕਿ ਪੁੱਤਰ ਤੈਨੂੰ ਇੱਥੇ ਛੱਡ ਤੇ ਚੱਲੇ ਆ, ਪਰ ਹੁਣ ਤੇਰੀ ਇੱਥੋਂ ਲਾਸ਼ ਨਿਕਲਣੀ ਚਾਹੀਦੀ ਆ।
ਹਾਏ ਵੇ, ਸੁੱਖ ਸੁੱਖ ਬੋਲੋ, ਕਿਹੜੀ ਲਾਸ਼ਾਂ ਵਾਲੀਆਂ ਗੱਲਾਂ ਪਈਆਂ ਹੁੰਦੀਆਂ ਨੇ।
ਚਾਚੀ ਜੀ।
ਮੈਂ ਕਿਹੜਾ ਉਹਨੂੰ ਗੱਡੀ ਚਾੜ ਦੇਣ ਲੱਗਾ, ਤੁਸੀਂ ਆ ਕੇ ਦੁਆਲੇ ਹੋ ਗਏ ਜੇ।
ਲੈ ਤੇਰੀ ਤਾਂ ਗੱਲ ਹੀ ਐਵੇਂ ਦੀ ਹੈ, ਲਾਸ਼ ਪਤਾ ਨੀ ਕਿਹੜੀ ਲਾਸ਼ ਕਹਿੰਦਾ ਪਿਆ ਈ।
ਚਲੋ ਜੀ, ਗਲਤੀ ਹੋ ਗਈ ਮਹਾਰਾਜ, ਗਲਤੀ ਹੋ ਗਈ।
ਆਹੋ, ਅੱਜ ਤੇ ਉਹਦੀ ਖਾਣ ਪੀਣ ਹੰਡਾਣ ਦੀ ਉਮਰ ਹੈ, ਖਾਓ ਪੀਓ ਹੰਡਾ, ਹੋਰ ਕੀ।
ਚਲੋ ਹੋਰ ਦੱਸੋ। ਹੰਡਾ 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 ਹੰਡਾਉਣਾ ਤੇ ਇਹਨੇ ਆਪ ਹੀ ਆ। ਇਹਨੂੰ ਪੁੱਛੋ ਇਹਨੇ ਕ੍ਰੈਡਿਟ ਕਾਰਡ ਚੋਂ ਰੁਪਈਏ ਕਿੰਨੇ ਵਰਤ ਲਏ ਆ।
ਤੇ ਕੋਈ ਗੱਲ ਨਹੀਂ, ਫਿਰ ਕਿਉਂਕਿ ਤੇਰੇ ਹੀ ਕ੍ਰੈਡਿਟ ਕਾਰਡ ਸੀ, ਉਹ ਕਿਹੜਾ ਗਵੰਡੀ ਦਾ ਮੰਗ ਕੇ ਲਿਆਈ ਤੇ ਉਹਦੇ ਚੋਂ ਵਰਤ ਲਏ ਨੇ।
ਉਹ ਗਵਾਂਢੀਆਂ ਤੋਂ ਆਪਾਂ ਮੰਗਣ ਦਿੰਨੇ ਆ, ਏਡੀ ਕਿਹੜੀ ਗੱਲ ਹੈ।
ਹਾਂ ਤੇ ਫਿਰ ਤੇਰਾ ਕ੍ਰੈਡਿਟ ਕਾਰਡ, ਤੇਰਾ ਜਿੰਨਾ ਦਿਲ ਕਰੇ ਨਾ ਤੂੰ ਓਨਾ ਖਰਚਾ ਕਰਿਆ ਕਰ, ਤੇ ਪੁੱਛਣ ਦੀ ਲੋੜ ਕੋਈ ਨਹੀਂ।
ਲੈ ਉਹ ਤੁਸੀਂ ਇਹਨੂੰ ਰੋਕਣਾ ਵਾ ਕਿ ਇਹਨੂੰ ਵਧਾਵਾ ਦੇਣਾ ਵਾ?
ਤੇ ਵਧਾਵਾ ਹੀ ਦੇਣਾ ਹੈ, ਉਹ ਸਾਡੀ ਧੀ ਵੀ ਹੈ ਤੇ ਸਾਡੀ ਨੂੰਹ ਵੀ ਹੈ। ਤੇ ਮੇਰੀ ਗੱਲ ਸੁਣ।
ਅੱਛਾ, ਮਤਲਬ ਕਿ ਕਿ ਜੋ ਕੁਛ ਇਹਨੇ ਕੀਤਾ ਵਾ ਸਾਰਾ ਕੁਛ ਸੈਟਲ ਡਾਊਨ ਕਰਤਾ, ਉਸ ਕਰਕੇ ਇਹਨੂੰ ਰਿਵਾਰਡ ਦੇ ਦਿੱਤਾ ਕਿ ਤੂੰ ਖੁੱਲਾ ਖਰਚਾ ਕਰਨਾ ਹੀ।
ਹੂੰ, ਬਿਲਕੁਲ, ਸਾਨੂੰ ਇਹ ਤੇ ਵਿਸ਼ਵਾਸ ਹੈ ਕਿ ਸਾਡੀ ਕੁੜੀ ਘਰ ਨਹੀਂ ਰੋਲੇਗੀ।
ਇਹ ਤੇ ਗੱਲ ਸਹੀ ਹੈ, ਇਹ ਤੇ ਗੱਲ ਸਹੀ ਹੈ।
ਹਾਂ, ਤੇ ਨਾਲ ਮੇਰੀ ਗੱਲ ਸੁਣ ਕਿਰਨ, ਗੋਲਡੀ, ਸੱਸ ਤੇ ਹੋ ਗਈ ਸੈੱਟ, ਮੈਨੂੰ ਲੱਗਦਾ ਹੈ ਮੰਮੀ ਦੀ ਵੀ ਹੁਣ ਨਾਰਾਜ਼ਗੀ ਦੂਰ ਕਰਨੀ ਚਾਹੀਦੀ।
ਹਾਂਜੀ ਚਾਚੀ ਜੀ।
ਹੁਣ
ਉਹਦੀ ਹਿਟਲਰ ਦੀ ਗੱਲ ਕਰਨ ਡਏ ਜੇ?
ਇਹਦੀ ਮੰਮੀ ਹਿਟਲਰ ਹੈ? ਇਹਦੀ ਮੰਮੀ, ਤੂੰ ਮਜ਼ਾਕ ਕਰਦਾ ਉਡਾਨਾ?
ਨਹੀਂ ਨਹੀਂ, ਉਹ ਨਹੀਂ, ਮੈਂ ਮਾਤਾ ਦੀ ਗੱਲ ਕਰਨ ਡਿਆ।
ਨਹੀਂ, ਮਾਤਾ ਦੀ ਨਹੀਂ, ਇਹਦੀ ਮੰਮੀ ਦੀ।
ਅੱਛਾ ਅੱਛਾ ਅੱਛਾ।
ਇਹਦੀ ਮੰਮੀ ਉਦੋਂ ਆਈ ਸੀ, ਇਹਦੇ ਨਾਲ ਨਾਰਾਜ਼ ਹੋ ਕੇ ਗਈ ਸੀ। ਤੇ ਕਿਰਨ ਮੇਰੀ ਗੱਲ ਸੁਣ, ਤੂੰ ਹੀ ਇੱਕ ਦਿਨ ਘਰ ਗੋਲਡੀ ਤੂੰ ਵੀ ਨਾਲ ਜਾ ਤੇ ਦੋਨੋਂ ਜਣੇ ਮੰਮੀ ਦਾ ਗਿਲਾ ਸ਼ਿਕਵਾ ਦੂਰ ਕਰਕੇ ਆਓ।
ਨਹੀਂ, ਇਹ 'ਚ ਕੋਈ ਗੱਲ ਹੀ ਨਹੀਂ ਆ, ਮੈਂ ਜਾਣਾ ਵਾ, ਇਹਦੇ ਵਿੱਚ ਆਪਾਂ ਕਾਹਨੂੰ ਉਹਨਾਂ ਨੂੰ ਨਾਰਾਜ਼ ਰਹਿਣ ਦੇਣਾ।
ਤੇ ਦੋਵੇਂ ਜੀ ਜਾਓ। ਹਾਂ, ਦੋਵੇਂ ਜਾਓ। ਮਾਵਾਂ ਧੀਆਂ ਜਿਹੜੀਆਂ ਹੁੰਦੀਆਂ ਨੇ ਨਾ ਗੋਲਡੀ, ਸੂਏ ਜੀ ਗੱਲ ਹੁੰਦੀ ਹੈ ਜਿਹੜੀ ਸਾਡੇ ਨਾਲ ਨਹੀਂ ਕਰ ਸਕਦੀ, ਮਾਵਾਂ ਨਾਲ ਹੀ ਹੁੰਦੀ ਹੈ। ਤੇ ਮਾਂ ਨਾਲ ਜਦੋਂ ਜਾ ਕੇ ਬਹੇਗੀ ਨਾ, ਗੱਲ ਕਰੇਗੀ, ਮਾਂ ਨੂੰ ਖੁਸ਼ੀ ਮਿਲੇਗੀ। ਉਹ ਪਤਾ ਨਹੀਂ ਉਸ ਦਿਨ ਦਾ ਵੇਖ ਕੇ ਗਏ ਨੇ, ਉਹਨਾਂ ਦੇ ਦਿਮਾਗ ਤੇ ਕਿੰਨੀ ਕੁ ਟੈਨਸ਼ਨ ਹੋਏਗੀ। ਤੇ ਮੈਨੂੰ ਲੱਗਦਾ ਹੁਣ ਉਹਨਾਂ ਦੀ ਟੈਨਸ਼ਨ ਹੀ ਸਾਨੂੰ ਲਾਹ ਦੇਣੀ ਚਾਹੀਦੀ ਹੈ ਕਿ ਨਹੀਂ?
ਜੋ ਤੁਸੀਂ ਕਿਹਾ ਨਾ ਇੱਕ ਸੌ ਦਸ ਪਰਸੈਂਟ ਸਹੀ ਕਿਹਾ ਵਾ, ਤੇ ਜੋ ਤੁਸੀਂ ਕਿਹਾ ਵਾ ਉਸ ਗੱਲ ਤੇ ਫੁੱਲ ਚੜ ਕੇ ਸਮਝੋ।
ਬਸ ਠੀਕ ਹੈ, ਜਾ ਕੇ ਆਇਓ ਇੱਕ ਦਿਨ। ਕਿਰਨ ਪੁੱਤਰ, ਜਦੋਂ ਤੇਰਾ ਜੀ ਕਰੇ ਚਲੀ ਜੀ।
ਅੱਜ ਮੈਨੂੰ ਕੰਮ ਆ, ਅੱਜ ਮੈਨੂੰ ਕੰਮ ਆ, ਅੱਜ ਦੀ ਮੈਨੂੰ ਛੁੱਟੀ ਦਿਓ। ਕੱਲ ਸਵੇਰੇ ਦਸ ਵਜੇ ਦੀ ਤਿਆਰੀ ਰੱਖੀ, ਆਪਾਂ ਉਹਨਾਂ ਦੇ ਘਰ ਜਾਵਾਂਗੇ।
ਬਸ ਤੇ ਕੱਲ ਰੋਟੀ ਰਾਟੀ ਖਾਇਆ ਜੇ ਉੱਧਰ ਤੇ ਸ਼ਾਮ ਨੂੰ ਘਰ ਵਾਪਸ ਆਇਆ ਜੀ, ਨਾਲ ਘੁੰਮ ਫਿਰ ਆਇਆ ਜੀ ਕਿਤੇ।
ਠੀਕ ਆ।
ਜ਼ਿਆਦਾ ਟਾਈਮ ਨਹੀਂ, ਸ਼ਾਮ ਨੂੰ।
ਆਏ ਹਾਏ, ਕਿਤੇ ਘੁੰਮਣ ਨਿਕਲ ਜੇ ਜੇ, ਕੋਈ ਮੂਵੀ ਵੇਖ ਆਇਆ ਜੀ।
ਓ ਯਾਰ ਚੱਲ ਕੋਈ ਗੱਲ ਹੀ ਨਹੀਂ, ਉਹਨਾਂ ਨੂੰ ਕਹੀਂ ਬੱਕਰਾ ਬੁੱਕਰਾ ਬਣਾ ਕੇ ਰੱਖੋ, ਪ੍ਰਾਹੁਣਾ ਆਉਣ ਡਿਆ ਵਾ।
ਇਹ ਨਹੀਂ ਪਤਾ ਬੱਕਰੇ ਨੂੰ ਹੱਥ ਨਹੀਂ ਲਾਉਂਦਾ।
ਨਾਲੇ ਮੇਰੀ ਗੱਲ ਸੁਣ ਲਾ, ਉਹਨਾਂ ਨੂੰ ਇੱਕ ਗੱਲ ਕਹਿ ਦੇਵੀਂ ਕਿ ਨਾ ਇੱਕ ਬੱਕਰਾ ਤੇ ਨਾਲ ਇੱਕ ਸਕੋਚ ਲੈ ਕੇ ਰੱਖ ਦੇ, ਫੇਰ ਨਜ਼ਾਰੇ ਨਜ਼ਾਰੇ।
ਆਏ ਹਾਏ ਆਏ ਹਾਏ, ਵੇਖ ਲੈ ਕਿਰਨ। ਚਲ ਹੁਣ ਮੇਰੀ ਕਿਰਨ ਖੁਸ਼ ਹੈ ਨਾ ਪੁੱਤ?
ਹਾਂਜੀ ਹਾਂਜੀ ਚਾਚੀ ਜੀ, ਬਹੁਤ ਖੁਸ਼ ਆ। ਤੇ ਤੁਸੀਂ ਕਦੋਂ ਜਾਣਾ ਕੰਮ ਤੇ?
ਆਹੋ ਯਾਰ, ਗੱਲਾਂ 'ਚ ਹੀ ਰਾ- ਲਾ ਛੱਡਦੇ ਮੈਨੂੰ, ਦੱਸ ਹੱਦ ਹੋ ਗਈ ਤੁਹਾਡੇ ਵਾਲੀ। ਜਾਣ ਦੋ ਮੈਨੂੰ।
ਤੇ ਜਾਓ ਆਪਾਂ
ਹਟ ਹੁਰ ਹੁ।
ਬੈਠਾ ਆਪ ਹੀ ਹੈ ਤੇ ਕਹਿੰਦਾ ਸਾਨੂੰ ਪਈ ਵੇਖ ਲੈ ਤੇ ਕੰਮ।
ਸਹੀ ਕਿਹਾ।
ਚੱਲ ਇਹ ਵੀ ਨਾ ਕਿਰਨ ਆ ਮਜ਼ਾਕ ਕਰਦਾ ਹੀ ਹੱਸਦਾ, ਇਹਨਾਂ ਦਾ ਥੋੜਾ ਜਿਹਾ ਮਨ ਹੋਰ ਹੁੰਦਾ ਹੀ। ਇਹਨਾਂ ਦੇ ਨਾਲ ਤੇ ਘਰ ਦੀਆਂ ਰੌਣਕਾਂ ਨੇ, ਇਹ ਨਾ ਹੋਣ ਤੇ ਘਰ ਵੀ ਖਾਣ ਨੂੰ ਪੈਂਦਾ ਹੀ।
ਸ਼ੁਕਰ ਹੈ, ਕਿਤੇ ਲੱਤਾਂ ਘੁੱਟਣ ਡਿਆ ਮੇਰੀਆਂ, ਕਿੱਡਾ ਵਧੀਆ ਲੱਗਦਾ ਵਾ ਸਾਰਾ ਪਰਿਵਾਰ ਅਸੀਂ ਬੈਠਾ ਹੈ ਹਨਾ।
ਹੋਰ ਕੀ।
ਉਹ ਤੇ ਹੈ ਹੀ ਆ।
ਵੇ ਉਹ ਤੇ ਆਪਣੀਆਂ ਮਾਂ ਦੀਆਂ ਲੱਤਾਂ ਘੁੱਟਣ ਦੇ ਤੇ ਮੇਰੀਆਂ ਵੀ ਦੁਖਦੀਆਂ ਈ, ਮੇਰੇ ਮੋਰਾਂ ਦੁਖਦੀਆਂ ਈ, ਮੇਰੀਆਂ ਵੀ ਮੋਰਾਂ ਘੁੱਟਦੇ।
ਲੈ ਹੁਣੇ ਘੁੱਟ
ਤੂੰ ਕੀ ਕਰਦਾ ਵੇਲਾ ਬੈਠਾ?
ਹੁਣੇ ਘੁੱਟ ਦਿੰਦੇ ਜੀ।
ਵੇ ਮੋਰਾਂ ਹੀ ਘੁੱਟੀ, ਕਿਤੇ ਗਿੱਚੀ ਨਾ ਘੁੱਟਦੀ।
ਨਹੀਂ ਨਹੀਂ, ਗਿੱਚੀ ਨਹੀਂ ਘੁੱਟਦਾ, ਮੁੰਡਾ ਸਿਆਣਾ ਵਾ।
ਕੋਈ ਪਤਾ ਨਹੀਂ ਮਜ਼ਾਕ ਕਰਦਾ ਕਰਦਾ ਕਿ ਦਾਦੀ ਇੱਥੋਂ ਨਾ ਫੜਾ ਮੈਂ। ਪੁੱਤ ਮੇਰਾ ਬੜਾ ਚੰਗਾ ਈ, ਵਾਕਈ ਬੜਾ ਸੋਹਣਾ ਲੱਗਾ ਤੂੰ ਮੇਰੇ ਘੁੱਟ ਥੋੜਾ ਜ਼ੋਰ ਦੀ।
ਕਿੰਨਾ ਵਧੀਆ ਲੱਗ ਰਿਹਾ ਨਾ ਅੱਜ ਪੂਰਾ ਪਰਿਵਾਰ ਇਕੱਠਾ ਬੈਠਾ ਅੱਜ।
ਬੜੀ ਰੌਣਕਾਂ ਪੁੱਤ, ਵੇਖ ਲਾ ਇਕੱਠਿਆਂ ਨੇ ਰੌਣਕਾਂ ਆ।
ਹਾਂਜੀ।
ਸੱਚੀ ਮੈਂ ਤੇ ਇਹ ਵੇਲੇ ਨੂੰ ਨਾ ਤਰਸਦੀ ਸਾਂ ਤੇ ਅੱਜ ਇਹ ਵੇਲਾ ਆ ਹੀ ਗਿਆ। ਸਾਰੇ ਕਿੰਨੇ ਖੁਸ਼ ਨੇ ਨਾ।
ਧੀਏ, ਇਹ ਵੇਲਾ ਤੇ ਪਹਿਲਾਂ ਹੀ ਆ ਜਾਣਾ ਸੀ, ਪਰ ਮੇਰੀ ਵਜ੍ਹਾ ਕਰਕੇ ਨਹੀਂ ਆਇਆ।
ਚਲੋ ਕੋਈ ਗੱਲ ਨਹੀਂ ਤਾਈ ਜੀ, ਹੁਣ ਤੇ ਸਾਰੇ ਖੁਸ਼ ਹੈ ਨਾ।
ਝਾਈ ਜੀ ਚੁੱਪ ਕਰੋ, ਅਸੀਂ ਵੀ ਤੇ ਬਹੁਤ ਗਲਤੀਆਂ ਕੀਤੀਆਂ। ਚਲੋ ਕੋਈ ਨਹੀਂ, ਮਗਰ ਦੇਰ ਆਏ ਦਰੁਸਤ ਆਏ, ਆਇਆ ਤਾਂ ਸਹੀ ਵੇਲਾ ਏ, ਮਗਰ ਹੁਣ ਤੋਂ ਇਸ ਘਰ 'ਚ ਖੁਸ਼ੀਆਂ ਹਮੇਸ਼ਾ ਰਹਿਣੀਆਂ ਚਾਹੀਦੀਆਂ, ਖਤਮ ਨਹੀਂ ਹੋਣੀਆਂ ਚਾਹੀਦੀਆਂ। ਇਸੇ ਤਰ੍ਹਾਂ ਖੁਸ਼ ਰਹੋ ਸਾਰੇ, ਅਸੀਂ ਮਿਲ ਕੇ ਖੁਸ਼ ਹੋਏ। ਅਸੀਂ ਵੀ ਤਾਂ ਗਲਤੀਆਂ ਕੀਤੀਆਂ ਹੀ ਆ ਨਾ।
ਹਜੇ ਸਾਰਾ ਪਰਿਵਾਰ ਕਿੱਥੇ ਇੱਕ ਹੋਇਆ, ਇੱਕ ਮੈਂਬਰ ਤੇ ਹਜੇ ਰਹਿੰਦਾ ਵੈ।
ਲੈ ਝਾਈ, ਏਦਾਂ ਕਿਉਂ ਕਹਿੰਦੇ ਜੇ? ਸਾਰਾ ਪਰਿਵਾਰ ਤੇ ਇਕੱਠੇ ਬੈਠੇ ਆਪਾਂ, ਹੁਣ ਕੌਣ ਰਹਿ ਗਿਆ?
ਤੇਰੀ ਦਾਦੀ ਦਾਦੀ ਦਾਦੀ।
ਛੱਡੋ ਝਾਈ ਜੀ, ਜਿੱਥੇ ਸਾਰਾ ਪਰਿਵਾਰ ਇੱਕ ਹੋ ਗਿਆ ਉਹ ਵੀ ਇੱਕ ਹੋ ਜਾਣਗੇ।
ਹੱਸੋ ਯਾਰ।
ਹੱਸੋ ਯਾਰ, ਇਹ ਕਿਸ ਤਰ੍ਹਾਂ ਕਰ- ਨਾ ਮਾਰ ਮੇਰੇ ਮੁੰਡੇ ਨੂੰ। ਹਾਂ, ਦੱਸ।
ਕਿਰਨ, ਮੇਰੀ ਗੱਲ ਸੁਣ, ਅੱਜ ਸਬਜ਼ੀ ਸੁਬਜ਼ੀ ਦਾ ਕੀ ਪ੍ਰੋਗਰਾਮ?
ਹਾਂਜੀ ਚਾਚੀ ਜੀ।
ਇੰਨਾ ਟਾਈਮ ਹੋ ਚੱਲਿਆ।
ਸਬਜੀ ਨਾ ਕੋਈ ਨਹੀਂ ਧਰ ਲੈਂਦੇ, ਮੈਂ ਥੋੜੀ ਜਿਹੀ ਸੈਟਿੰਗ ਵਗੈਰਾ ਕਰਨ ਦੀ ਸੀਗੀ, ਤਾਂ ਕਰਕੇ ਮੈਂ ਕਿਹਾ ਕੋਈ ਗੱਲ ਨਹੀਂ ਸਬਜੀ ਮੈਂ।
ਹਾਂ, ਮੇਰੀ ਗੱਲ ਸੁਣ ਕਿਰਨ, ਕੱਲ ਨਾ ਸਾਰੀ ਸਫਾਈ ਸਫੂਈ ਕਰੀਏ ਲੱਗ ਕੇ। ਦੇਖ ਕਿੰਨਾ ਖਲਾਰਾ ਪਿਆ ਪਿਆ ਰਸੋਈ 'ਚ ਹੈ। ਹੁਣ ਜਸਬੀਰ ਹੋ ਗਈ ਹੈ ਠੀਕ, ਉਹਨੇ ਹੁਣ ਰਸੋਈ 'ਚ ਐਂਟਰੀ ਕਰਨੀ ਆ ਤੇ ਉਹਨੇ ਇੱਕ ਇੱਕ ਚੀਜ਼ ਵੇਖਣੀ ਆ ਕਿਹੜੀ ਕਿਹੜੀ ਕਿੱਥੇ ਪਈ ਆ।
ਹਾਂ ਹਾਂ ਕੋਈ ਗੱਲ ਨਹੀਂ, ਮੈਂ ਉਹੀ ਸੈਟਿੰਗ ਕਰਨ ਦੀ ਸੀ ਥੋੜੀ ਬਹੁਤੀ।
ਚਲ ਕੋਈ ਨਹੀਂ, ਕਰ ਲੈਨੇ। ਤੇ ਮੈਨੂੰ ਦੱਸ ਹੈ, ਮੈਂ ਸਬਜ਼ੀ ਕੀ ਲਿਆਵਾਂ ਈ?
ਹਾਂਜੀ। ਸਬਜੀ ਕੋਈ ਨਹੀਂ, ਅੱਜ ਵੇਖ ਲੈਂਦੇ ਅੱਜ ਉਹ ਕੀ ਕਹਿੰਦੇ ਪਾਸਤਾ ਪੂਸਤਾ ਬਣਾ ਲੈਂਦੇ ਹਾਂ।
ਛੱਡ ਪਰੇ ਪਾਸਤਾ, ਬਿਮਾਰ ਹੁਣ ਹੋ ਕੇ ਉੱਠੀ, ਹੁਣ ਪਾਸਤਾ ਪਾ- ਮੇਰੀ ਗੱਲ ਸੁਣ, ਆਲੂ ਪਏ ਨੇ ਨਾ?
ਅੱਜ ਨਾ ਚਿਪਸਾਂ ਵਾਲੇ ਆਲੂ ਕੱਟ ਕੇ ਬਣਾਉਂਦੇ ਆ ਕਰਾਰੇ ਚ, ਗੋਲਡੀ ਨੂੰ ਬੜੇ ਪਸੰਦ ਨੇ।
ਠੀਕ ਆ।
ਉਹੀ ਬਣਾਉਂਦੇ ਤੇ ਨਾਲ ਜ਼ਿਆਦਾ ਗੱਲ ਹੈ ਨਾ, ਤੇ ਇਹਦੇ ਵਾਸਤੇ ਜਸਵੀਰ ਵਾਸਤੇ ਮੂੰਗੀ ਮਸਰੀ ਦਾਲ ਧਰ ਦਿੱਤੀ। ਠੀਕ ਹੈ, ਚਲ।
ਚਲੋ ਆ।
ਜਸਵੀਰ ਆਈ ਹੈ।
ਤੁਸੀਂ ਕੀ ਕਰਨ ਡੇ ਜੇ ਰਸੋਈ 'ਚ?
ਕੁਛ ਨਹੀਂ, ਸਲਾਹਾਂ ਪੇ ਕਰਦੇ ਹੋ ਕੀ ਕਰੀਏ ਤੇ ਕੀ ਨਾ ਕਰੀਏ। ਚਲ।
ਬਸ ਥੋੜੀ ਜਿਹੀ ਸੈਟਿੰਗ ਮੰਮੀ ਆਪਾਂ ਕਰਨ ਦੇ ਸੀਗੇ।
ਮੇਰੀ ਗੱਲ ਸੁਣ,
ਹਾਂਜੀ।
ਤੁਸੀਂ ਨਾ ਹੁਣ ਦੋਵੇਂ ਜਣੀਆਂ ਰਮਾਨ ਨਾਲ ਵਿਆਹ ਕਰੋ, ਮੈਂ ਆਪੇ ਕੰਮ ਵੇਖ ਲਾਂਗੀ, ਕਰ ਲਵਾਂਗੀ। ਬਥੇਰੀ ਦੇਰ ਤੁਸੀਂ ਮੈਨੂੰ ਮੰਜੇ ਤੇ ਬਿਠਾ ਕੇ ਖਵਾਤਾ।
ਤੂੰ ਅੰਦਰ ਤੇ ਬਹਿ ਆ ਕੇ, ਠੀਕ ਨਹੀਂ, ਗਰਮੀ ਚ ਆਈ ਹੈ, ਪਾਣੀ ਲਿਆ ਕੇ ਰਹਿਣੇ ਦੇ ਵਾਸਤੇ।
ਠੀਕ ਠੀਕ ਹੈ, ਮੈਂ
ਤੂੰ ਆ ਅੰਦਰ ਬਹਿ।
ਅੰਦਰ ਕੀ ਜਾਣਾ?
ਚੱਲ ਅੰਦਰ ਬਹਿ, ਪਾਣੀ ਲਿਆ ਸੋ ਕਿਰਨ, ਗਰਮੀ ਚ ਆਈ ਆ।
ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ। ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਕਿ ਇੱਕ ਲਾਈਟ ਜਗਾ ਦਿਆ ਕਰੋ, ਹਨੇਰਾ ਨਾ ਕਰਿਆ ਕਰੋ।
ਇਹ ਤੇਰੀ ਨੂੰਹ ਕਹਿੰਦੀ ਆ ਬਿਰਲਾ ਨਹੀਂ। ਬਹਿ।
ਇੱਧਰ ਇੱਧਰ ਆ ਕਿਰਨ, ਇੱਧਰ ਆ,
ਹਾਂਜੀ ਮੰਮੀ।
ਬਹਿ ਮੇਰੇ ਕੋਲ। ਇੰਨੀ ਤੇ ਨਹੀਂ ਮੈਨੂੰ ਸਮਝ ਹੈਗੀ, ਲੇਕਿਨ ਮੈਂ ਤੇਰੇ ਮੇਕਅਪ ਦਾ ਸਮਾਨ ਥੋੜਾ ਬਹੁਤਾ ਲੈ ਕੇ ਆਈ ਹਾਂ, ਪਸੰਦ ਕਰ ਲਈ।
ਹਾਏ,
ਆ ਲੈ ਫੜ,
ਤੇ ਬੜੀਆਂ ਹੀ ਸੋਹਣੀਆਂ ਚੂੜੀਆਂ ਜਸਵੀਰ। ਲੈ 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 ਕਿਰਨ, ਤੇਰੀ ਤੇ ਮੌਜਾਂ ਲੱਗ ਗਈਆਂ ਨੀ।
ਆ ਲੈ ਫੜ ਇਹ ਸੰਦੂਕ।
ਕਿਰਨ, ਤਿਆਰੀਆਂ ਕਰ ਲੈ ਪੂੜਿਆਂ ਦੀਆਂ, ਫਟਾਫਟ ਚੱਲ ਚੱਲੀਏ ਰਸੋਈ 'ਚ।
ਹਾਂ, ਹਾਂਜੀ ਹਾਂਜੀ, ਚੂੜੀਆਂ ਬਹੁਤ ਸੋਹਣੀਆਂ, ਮੈਂ ਸਾਰੀਆਂ ਚੂੜੀਆਂ ਪਾ ਕੇ ਆਂਦਾ ਮੰਮੀ।
ਆਏ, ਬੜੀਆਂ ਸੋਹਣੀਆਂ ਨੇ ਨਾ।